ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜਿੱਥੇ ਕਿ ਹੁਣ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ ਤੇ ਬੇਸ਼ੱਕ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਇਸ ਨਸ਼ੇ ਦੀ ਚੇਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਈ ਗ੍ਰਿਫਤਾਰੀਆਂ ਵੀ ਹੋਈਆਂ ਨੇ, ਪਰ ਹੁਣ ਲੋਕ ਖੁਦ ਸੜਕਾਂ ਤੇ ਆਏ ਨੇ ਤੇ ਆ ਕੇ ਇਹਨਾਂ ਨਸ਼ਾ ਤਸਕਰਾਂ ਦੇ ਛਿੱਤਰੋਲ ਕਰ ਰਹੇ ਨੇ। ਦਰਅਸਲ ਇਹ ਜੋ ਵੀਡੀਓ ਹੈ, ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕੁਝ ਲੋਕ ਇਹਨਾਂ ਵਿਅਕਤੀਆਂ ਨੂੰ ਦੱਸਦੇ ਕਿ ਜੋ ਵਿਅਕਤੀ ਜਿਹਨਾਂ ਨੂੰ ਕੁੱਟ ਪੈ ਰਹੀ ਹੈ, ਨਸ਼ਾ ਤਸਕਰ ਨੇ, ਜਿਨ੍ਹਾਂ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਪੁਲਿਸ ਦੇ ਵੱਲੋਂ ਵੀ ਇਹਨਾਂ ਨੂੰ ਲਗਾਤਾਰ ਭਾਲ ਕੀਤੀ ਜਾਂਦੀ ਸੀ। ਹਾਲਾਂਕਿ ਕੁਝ ਨਸ਼ਾ ਤਸਕਰ ਭੱਜ ਜਾਂਦੇ ਸੀ, ਪਰ ਹੁਣ ਲੋਕ ਜੋ ਨੇ, ਆਮ ਪਬਲਿਕ ਹੈ, ਉਹ ਖੁਦ ਸੜਕਾਂ ਤੇ ਆ ਕੇ ਨਸ਼ਾ ਤਸਕਰਾਂ ਦੀ ਕੁੱਟਮਾਰ ਕਰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਤਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੇ ਚੱਲਦਿਆਂ ਇਲਾਕੇ ਦੇ ਵਿੱਚ ਥਾਵਾਂ-ਥਾਂ ਤੇ ਰੇਡ ਕੀਤੀ ਜਾਂਦੀ ਹੈ, ਪਰ ਨਸ਼ਾ ਵੇਚਣ ਵਾਲਿਆਂ ਤੇ ਐਕਸ਼ਨ ਵੀ ਹੋ ਰਿਹਾ, ਪਰ ਕਈ ਅਜਿਹੇ ਨਸ਼ਾ ਤਸਕਰ ਨੇ ਜੋ ਬਚ ਜਾਂਦੇ ਨੇ। ਪਰ ਹੁਣ ਲੋਕ ਜੋ ਖੁਦ ਆਏ ਨੇ, ਦੱਸਦੀ ਕਿ ਜੋ ਵੀਡੀਓ ਹੈ ਪਟਿਆਲੇ ਦੀ ਹੈ, ਜਿੱਥੇ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਸੜਕਾਂ ਤੇ ਲੋਕ ਆਉਂਦੇ ਨੇ ਤੇ ਉਹਨਾਂ ਦੀ ਕੁੱਟਮਾਰ ਕਰਦੇ ਨੇ, ਕੁਟਾਪਾ ਲਾਇਆ ਜਾਂਦਾ ਹੈ ਕਿਉਂਕਿ ਉਹ ਦੁਬਾਰਾ ਤੋਂ ਉਹਨਾਂ ਦੇ ਮੁਹੱਲੇ ਦੇ ਵਿੱਚ ਨਾ ਸਕਣ। ਦੱਸਦੇ ਕਿ ਜੋ ਇਲਾਕਾ ਹੈ, ਇਲਾਕਾ ਪਟਿਆਲਾ ਦਾ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਵੀ ਬੇਸ਼ੱਕ ਕਮੇਟੀ ਬਣਾਈ ਗਈ ਸੀ, ਪੁਲਿਸ ਸਮੇਂ-ਸਮੇਂ ਤੇ ਰੇਡ ਵੀ ਕਰਦੀ ਸੀ, ਪਰ ਹੁਣ ਨਸ਼ਾ ਤਸਕਰ ਜੋ ਕਿ ਇਲਾਕੇ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੀ ਹੁਣ ਖੈਰ ਨਹੀਂ ਹੈ, ਕਿਉਂਕਿ ਪੁਲਿਸ ਦੇ ਵੱਲੋਂ ਤਾਂ ਕਾਰਵਾਈ ਹੋ ਰਹੀ ਹੈ, ਪਰ ਹੁਣ ਲੋਕ ਵੀ ਉਹਨਾਂ ਦੀ ਸੜਕ ਤੇ ਆ ਕੇ ਕੁੱਟਮਾਰ ਕਰਦੇ ਨੇ। ਉਹਨਾਂ ਦੇ ਏਰੀਆ ਵਿੱਚ ਜਿੱਥੇ ਜਿੱਥੇ ਉਹ ਜਾਂਦੇ ਨੇ, ਨਸ਼ਾ ਸਪਲਾਈ ਕਰਦੇ ਨੇ, ਤਾਂ ਉੱਥੇ ਉਹਨਾਂ ਨਸ਼ਾ ਤਸਕਰਾਂ ਦੀ ਪਬਲਿਕ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ, ਕਿਉਂਕਿ ਹੁਣ ਲੋਕਾਂ ਦਾ ਵੀ ਕਹਿਣਾ ਹੈ ਕਿ ਉਹ ਨਸ਼ੇ ਤੋਂ ਅੱਕ ਚੁੱਕੇ ਨੇ ਤੇ ਉਹ ਪੰਜਾਬ ਦੀ ਜਵਾਨੀ ਬਚਾਉਣਾ ਚਾਹੁੰਦੇ। ਇਸ ਦੇ ਲਈ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਦੇ ਨਾਲ ਲੱਗ ਕੇ ਹੁਣ ਉਹ ਖੁਦ ਇਹ ਐਕਸ਼ਨ ਲੈ ਰਹੇ ਨੇ ਤਾਂ ਜੋ ਨਸ਼ਾ ਜੋ ਤਸਕਰ ਨੇ ਉਹ ਇਲਾਕੇ ਦੇ ਵਿੱਚ ਮੁੜ ਤੋਂ ਨਾ ਆ ਸਕਣ।
ਕੀ ਕਰਦਾ ਹੁਣ ਇੱਥੇ? ਤੂੰ ਇੱਥੇ ਨਾ ਅਗਲਾ ਕਿਹੜਾ ਬਿਨਾਂ ਇੱਥੇ ਕਿਹੜਾ? ਤੂੰ ਕਿੱਥੇ ਦਾ? ਕੱਢ ਬੰਦਾ ਹੋਰ ਜਿਹੜਾ।
ਉਹ ਭੱਜੋ, ਉਹ ਭੱਜੋ, ਭੱਜਣੇ ਹੋ ਗਏ ਬੱਚੇ ਸਾਰਿਆਂ ਨੇ।
ਆ ਤੁਹਾਡੀ।
ਉਹ ਦੇਖੋ।